ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ। ਅਸੀਂ ਆਪਦੇ ਜਜ਼ਬਾਤਾਂ ਨੂੰ ਬਹੁਤ ਕਾਇਮ ਰੱਖਦੇ ਹਾਂ, ਪਰ ਕਈ ਵਾਰੀ ਸਾਥੋਂ ਹੋ ਜਾਂਦਾ।
ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਅਸੀਂ ਸਿਰਫ ਮਨੋਰੰਜਨ ਲਈ ਬਣਾ ਰਹੇ ਹਾਂ ਜੀ।
ਹਾਂ ਹਾਂ, ਤੁਸੀਂ ਕੌਣ ਆ?
ਅਫਸਰ, ਇੱਕ ਸਾਡੀ ਬੇਨਤੀ ਮੰਨਿਓ ਤੁਸੀਂ।
ਹਾਂ, ਬੋਲੋ।
ਸਾਡੇ ਮੁੰਡੇ ਦਾ ਚੱਕ ਲਿਆ ਕਬੂਤਰ ਭਾਈ ਇੱਕ ਮੁੰਡੇ ਨੇ ਇੱਥੋਂ, ਮਕੰਦ ਦਾ ਪੋਤਾ ਸੁਣੀ ਦਾ,
ਕਿਹੜੇ ਪਿੰਡ ਤੋਂ?
ਬਾਂਦਰਾਂ ਤੋਂ।
ਅੱਛਾ।
ਤੇ ਉਹਦੀ ਅਸੀਂ ਰਿਪੋਰਟ ਲਿਖਾਉਣੀ ਸੀ। ਰਿਪੋਰਟ ਤਾਂ ਕੀ ਲਿਖਾਉਣੀ ਸੀ, ਮਤਲਬ ਅਫਸਰੋ ਤੁਸੀਂ ਸਾਨੂੰ ਦਵਾਈ ਦਿਓ।
ਦਵਾ ਦਾਂਗੇ।
ਤੁਹਾਡਾ ਜਿਹੜਾ ਕੋਈ ਤੇਲ ਪਾਣੀ ਦਾ ਖਰਚਾ ਪਾਣੀ ਲੱਗਿਆ ਭਾਈ, ਅਸੀਂ ਤੇਲ ਪਵਾ ਦਾਂਗੇ ਤੁਹਾਡੀ ਗੱਡੀ 'ਚ, ਆਖੋਗੇ ਸਕੂਟਰ 'ਚ।
ਹਾਂ ਹਾਂ, ਖਰਚਾ ਤਾਂ ਫਿਰ ਲੱਗੂਗਾ ਹੀ, ਤੈਨੂੰ ਪਤਾ ਹੀ ਹੈ, ਖਰਚੇ ਤੋਂ ਬਿਨਾਂ ਤਾਂ ਕੰਮ ਹੀ ਨਹੀਂ ਚੱਲਦਾ ਨਾ।
ਹਾਂ, ਤੁਸੀਂ ਇਹ ਸਾਡੀ ਜ- ਬੇਨਤੀ ਮੰਨਿਓ ਅਫਸਰੋ ਇੱਕ।
ਹਾਂ ਹਾਂ, ਰੁਪਈਆ ਪੰਜ ਹਜ਼ਾਰ ਲੱਗੂਗਾ।
ਪੰਜ ਤਾਂ ਬਾਹਲਾ ਜੀ, ਪੰਜ ਦਾ ਤਾਂ ਕਬੂਤਰ ਹੀ ਨਹੀਂ ਹੋਣਾ ਸਾਡਾ, ਮੈਨੂੰ ਐ ਲੱਗਦਾ। ਤੁਸੀਂ ਐਂ ਕਰੋ ਜੀ,
ਹਾਂਜੀ, ਬੋ- ਬੋਲ ਫਿਰ ਕਿੰਨਾ?
ਤੁਹਾਡੀ ਤੁਹਾਡਾ ਸਕੂਟਰ ਭਾਵੇਂ ਤੇਲ ਖਾਵੇ ਪੰਜਾਹ ਦਾ ਤੇ ਭਾਵੇਂ ਖਾਵੇ ਵੀਹਾਂ ਦਾ,
ਅੱਛਾ।
ਤੇ ਅਸੀਂ ਤੇਲ ਪਵਾ ਦਾਂਗੇ ਜੀ ਉਹ ਤੇ।
ਤੇਲ ਤਾਂ ਨਹੀਂ ਦੇਣਾ, ਇਹਦਾ ਖਰਚਾ ਤਾਂ ਦੇਣਾ ਪਊ ਮਾੜਾ ਮੋਟਾ ਹੋਵੇ। ਸਾਡਾ ਵੀ ਤੈਨੂੰ ਪਤਾ ਹੀ ਇੰਨਾ ਪੈ।
ਖਰਚੇ ਨੂੰ ਕਿਹੜਾ ਅਸੀਂ ਅਫਸਰ ਦਸ ਗੱਡੀ ਪਾਉਣ ਲੱਗੇ ਆ ਯੂਨੀਅਨ ਚ ਜਾਂ ਕੋਈ ਸੈਲਰ ਚਲਾਉਣ ਲੱਗੇ ਆ।
ਉਹ ਉਹ ਅਸੀਂ ਆਪਦੇ ਜੀ ਤੇਲ ਪਾਉਣਾ ਹੁੰਦਾ ਹੈ।
ਅੱਛਾ, ਤੁ- ਤੁਸੀਂ ਤੇਲ ਤੇ ਚੱਲਦੇ ਹੋ?
ਹਾਂ ਹਾਂ,
ਅੱਛਾ,
ਆ ਵੀ ਫਿਰ ਤੈਨੂੰ ਪਤਾ ਹੀ ਆ ਆਪਣੇ ਤੇਲ।
ਚਲੋ ਕੋਈ ਨਹੀਂ ਜੀ, ਹੱਥ ਨਾਲ ਹੀ ਸੀਸੀ ਦੇ ਦਾਂਗੇ ਇੱਕ।
ਹਾਂ ਹਾਂ, ਆ ਜਾਂਦੇ ਆ, ਕਿੱਥੇ ਆਉਣਾ ਹੈ?
ਕਹਿ ਬਣਾ ਰੱਖੀ ਆ, ਬਣਾ ਰੱਖੀ ਆ ਬਾਪੂ।
ਪੈ ਪੈ ਪੈਸੇ ਕਹਿੰਦੇ ਪੈਸੇ।
ਨਾ ਕਹਿ ਇੱਕ ਬੋਤਲ ਵੀ ਦੇ ਦਾਂਗੇ, ਬਣਾ ਰੱਖੀ ਆ।
ਇੱਕ ਮਿੰਟ ਖੋਜੋ ਜੀ ਅਫਸਰ, ਅਸੀਂ ਗੱਲ ਕਰ ਲਈਏ। ਹੈਂ?
ਬੋਤਲ ਬਣਾ ਰੱਖੀ ਆ, ਇੱਕ ਦੇ ਦਾਂਗੇ ਕਿਆ।
ਆਏ ਆਏ ਨਾ ਕਹੇ, ਫਿਰ ਆਪਣੇ ਤੇ ਰੇਡ ਮਾਰ ਜਾਣਗੇ।
ਅੱਛਾ। ਅੱਛਾ, ਦੇਣੀ ਨੀ?
ਹਾਂ ਹਾਂ ਹਾਂ, ਇਹ ਕੀ ਕਿੰਨੇ ਪੈਸੇ ਕਿੰਨੇ ਕਹਦੇ?
ਚੱਲ ਪੈਸੇ ਦੇ ਦਾਂਗੇ।
ਪੰਜ ਹਜ਼ਾਰ ਮੰਗਦੇ ਆ।
ਨਾ ਪੰਜ ਦਾ ਤਾਂ ਬਾਪੂ ਆਪਣਾ ਕਬੂਤਰ ਹੀ ਨਹੀਂ, ਪੰਜ ਦੇ ਤਾਂ।
ਦੋ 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 ਦੋ।
ਦੋ ਕਹਿ ਦੇ, ਦੋ ਹਜ਼ਾਰ ਬਹੁਤ। ਹਾਂ ਬਸ ਦੋ ਵਾਧੂ ਹੈ।
ਹੈਲੋ,
ਹਾਂ ਹਾਂ, ਬੋਲੋ।
ਐਂ ਕਰੋ ਜੀ, ਫਿਰ ਅਸੀਂ ਦੋ ਹਜ਼ਾਰ ਰੁਪਇਆ ਦੇ ਦਾਂਗੇ ਜੀ।
ਚੱਲ ਦੋ ਦੇ ਦਿਓ।
ਹਾਂ, ਤੇ ਤੁਸੀਂ ਆ ਜਾਓ ਜੀ। ਹੈਂ,
ਉਹ ਹਾਂ, ਤੁਹਾਡਾ ਨਾਂ ਲਿਖਾ ਦਿਓ।
ਕਹਿ ਹੁਣੇ ਆ ਜਾਓ ਬਾਪੂ ਕਬੂਤਰ।
ਆ ਬਸ ਲਿਖੋ ਜੀ, ਰਿਪੋਰਟ ਲਿਖੋ ਜੀ ਤੁਸੀਂ।
ਹਾਂ ਹਾਂ, ਬੋਲੋ।
ਐ ਪੀਚੀ ਸਿੰਘ ਆ।
ਠੀਕ ਹੈ।
ਅੱਜ ਤੱਕ ਕਿਉਂ ਉਹ ਦੁਬਾਰੇ ਬੋਲੋ।
ਨਹੀਂ, ਚੱਲ ਚੱਲਣ ਦੇ, ਚੱਲ।
ਆ ਲਿਖੋ ਜੀ, ਪੀਚੀ ਸਿੰਘ ਆ।
ਹਾਂ, ਪੀਜੀ ਸਿੰਘ।
ਉਹਦੇ ਪਿਓ ਦਾ ਨਾਂ ਕੀ ਸੀ?
ਮਕੰਦ ਬਾਪੂ, ਮਕੰਦ ਦਾਦੇ ਦਾ ਨਾਂ।
ਆ- ਆ, ਦਾਦੇ ਦਾ ਨਾਮ ਬਾਪੂ ਮਕੰਦ ਜੀ।
ਅੱਛਾ, ਮਕੰਦ ਸਿੰਘ।
ਤੇ
ਸਾਨਾ ਉਹ ਮਕੰਦ ਸਿੰਘ ਹੋ ਗਿਆ ਜਾਣੀ ਕਿ।
ਹਾਂ ਜੀ, ਇੱਕ ਮਿੰਟ, ਉਹਦੇ ਪਿਓ ਦਾ ਨਾਂ ਵੀ ਜੀ, ਉਹਦੇ ਪਿਓ ਦਾ ਨਾਂ ਕੀ ਸੀ?
ਤੇ ਉਹਦਾ ਨਾਂ ਗੇਲ ਬਘੇਲ ਸਿੰਘ।
ਬਘੇਲ ਸਿੰਘ। ਹਾਂ, ਉਹਦੇ ਪਿਓ ਦਾ ਨਾਂ ਬਘੇਲ ਸਿੰਘ ਜੀ।
ਬਘੇਲ ਸਿੰਘ, ਠੀਕ ਹੈ ਜੀ।
ਤੇ ਉਹ
ਬਸ ਅਸੀਂ ਆਉਣੇ ਹੈਗੇ ਫਿਰ।
ਪਿੰਡ ਪਿੰਡ ਦਾ ਨਾਂ ਰਣਜੀਤਗੜ੍ਹ।
ਉਹਦੇ ਪਿਓ ਦਾ ਨਾਂ ਕੀ ਸੀ? ਉਹਦੇ ਪਿਓ ਦਾ ਨਾਂ ਕੀ ਸੀ?
ਮੁਖਤਿਆਰ ਆ ਦੀ ਗਏ।
ਮੁਖਤਿਆਰ ਕਰਤਾਰ ਸਿੰਘ, ਉਹਦੇ ਪਿਓ ਦਾ ਨਾਂ ਕਰਤਾਰ ਸਿੰਘ ਜੀ।
ਮਕੰਦ ਮਕੰਦ ਕਹਿੰਦੇ ਕਰਤਾਰ।
ਕਰਤਾਰ ਸਿੰਘ।
ਹਾਂਜੀ ਹਾਂਜੀ, ਇਹਨਾਂ ਦੀ ਲੰਮੀ ਆ ਜੀ ਲਿਸਟ।
ਮੁੱਢ ਤੋਂ ਕਬੂਤਰਬਾਜੀ ਆ
ਠੀਕ ਹੈ ਜੀ।
ਹਾਂ ਹਾਂ, ਜੇ ਵੋਟਰ ਸੂਚੀ ਕਢਾਉਣੇ ਸਾਰੀ ਨਿਕਲੇ ਹੁੰਦੀ ਹੈ ਜੀ।
ਬਾਪੂ ਕਹਿੰਦੇ।
ਠੀਕ ਠੀਕ ਹੈ, ਬਾਂਦਰੀ ਹੋਣਾ ਬਾਂਦਰੀ।
ਹਾਂਜੀ ਹਾਂਜੀ, ਬਾਂਦਰੀ ਆਇਓ ਜੀ। ਕਿੰਨੇ ਵਜੇ ਆ ਜਾਓਗੇ? ਟਾਈਮ ਦੱਸੋ ਜੀ, ਕਿੰਨੇ ਵਜੇ?
ਅਮ
ਬਸ ਆ ਵੀ ਲੱਗ ਜੂ ਸਾਡਾ ਅੱਧਾ ਘੰਟਾ।
ਇੱਕ ਵਜੇ।
ਸਮਾਂ ਪੁੱਛ ਬਾਪੂ, ਸਮਾਂ।
ਕੀ ਟਾਈਮ ਆਉਂਗੇ ਜੀ?
ਕਿਵੇਂ?
ਕੀ ਟਾਈਮ ਆਉਂਗੇ ਜੀ?
ਬਸ ਆ ਦਸ ਪੰਦਰਾਂ ਮਿੰਟ ਜੀ ਤੁਹਾਡੇ ਕੋਲੇ ਆ ਜਾਣਗੇ।
ਮਾਤਾ ਦਾ ਨਾਮ ਵੀ ਲਿਖਾ ਦੇ।
ਹਾਂ ਹਾਂ ਜੀ, ਉਹਦੀ ਮਾਤਾ ਦਾ ਨਾਂ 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 ਲਿਖੋ ਜੀ।
ਹਾਂ,
ਮਾਤਾ ਦਾ।
ਕੀ ਪੁੱਛ ਲੋ, ਪੁੱਛ ਲੋ ਕੌਰ।
ਮਾਤਾ ਦਾ ਹੀ
ਹਾਂ ਹਾਂ ਜੀ, ਪੁੱਛ ਲੋ ਕੌਰ ਦਾ ਪੋਤਾ ਜੀ, ਪੋਤਾ।
ਹਾਂ, ਲਿਖਾ ਦੇ।
ਉਹ ਤਾਂ ਪਤਾ ਐ ਲਿਖਾਈ ਜਾਂਦਾ ਜਿਵੇਂ ਅਸੀਂ ਪਤਾ ਨਹੀਂ ਤੁਹਾਡਾ ਸਾਰੇ ਖਾਨਦਾਨ ਦਾ ਹੀ ਉਹ ਕਰਨਾਗਾ।
ਨਾ ਜੀ, ਵੋਟਾਂ ਨਹੀਂ ਬਣਾਉਣੀਆਂ ਹਨ ਆਪਾਂ, ਆਪਾਂ ਤਾਂ ਇੱਕ ਬਸ ਕਬੂਤਰੀ ਫੜਨਾ ਉਹਨਾਂ ਤੋਂ।
ਉਹ ਤਾਂ ਬਸ ਸਾਨੂੰ ਉਹਦੀ ਅਸੀਂ ਫੜ ਲਾਂਗੇ, ਤੁਸੀਂ ਦੱਸਤਾ ਕੀ ਕੀ ਦੇ ਪਿਓ ਦਾ ਨਾਂ।
ਹਾਂ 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 ਹਾਂ, ਪੁੱਛ ਦਾ ਪੋਤਾ ਜਣੀ ਕਿ
ਹਾਂ ਹਾਂ ਬਸ।
ਬੈ ਬੈ ਆ ਆ ਜਾਓਗੇ ਜੀ ਅੱਧੇ ਕੁ ਘੰਟੇ ਨੂੰ ਜੀ?
ਹਾਂ ਹਾਂ, ਅੱਧੇ ਘੰਟੇ ਚ ਅਸੀਂ ਬਸ ਤੁਹਾਡੇ ਕੋਲੇ ਪਹੁੰਚ ਜਾਂਗੇ।
ਬਸ ਆ ਜਾਓ ਜੀ, ਚੰਗਾ, ਕਿਰਪਾ ਕਰਕੇ ਬਈ ਇੰਨੀ ਬੇਨਤੀ ਮੰਨਿਓ ਅਫਸਰੋ।
ਬਸ ਅਸੀਂ ਹੁਣ ਆ ਗਏ, ਬਸ ਅੱਧੇ ਘੰਟੇ ਵਿੱਚ।
ਠੀਕ ਹੈ, ਠੀਕ। ਲੈ ਲੈ ਫੋਨ ਕੱਟੀ, ਫੋਨ ਫੋਨ ਕਿਤੇ ਹੋਰ ਨਾ ਭੁੱਲਿਆ ਜੋ, ਕੱਟ ਦੇ, ਕੱਟ ਤਾ ਕੀ?
ਕੱਟਦਾ ਬਾਪੂ। ਹਾਂ।
ਲੈ ਹੁਣ ਆ ਜਾਣੇ ਤੇ ਹੁਣ ਆਪਾਂ ਨੂੰ ਕਬੂਤਰ ਵੀ ਦੇ ਦੂ ਉਹ।
ਹਾਂ, ਹੁਣ ਦੇਊ ਆਪੇ ਬਾਪੂ, ਪਟਿਆਂ ਤੋਂ ਡਰਦਾ।
ਤੇ ਆਪਾਂ ਨੂੰ ਐ ਨਾ ਕਹਿ ਅਫਸਰ ਨੂੰ ਵੀ ਇਹਦੇ ਪਟੇ ਵੀ ਚਾਰ ਮਾਰਿਓ ਹਨਾ।
ਹਾਂ, ਕਹਿਣਾ ਪਊ ਬਾਪੂ, ਫੇਰ ਹੀ ਦਊਗਾ ਕਬੂਤਰ ਉਹ।
ਚਲ ਹੁਣ ਖਰ ਅਫਸਰਾਂ ਦਾ ਤਾਂ ਰੋਹਬ ਹੀ ਬਾਹਲਾ ਹੁੰਦਾ।
ਹਾਂ, ਰੋਬ ਤੇ ਦੇ ਦਊ ਕਬੂਤਰ ਦਾ ਉਹ।
ਹਾਂ, ਵਰਦੀ ਦੇ ਰੋਹਬ ਨਾਲ ਹੀ ਦੇ ਦੇਣਗੇ।
ਬਸ ਖੁੱਡਾ ਆਪਾਂ ਨੂੰ ਦਿਖਾ ਦੂਗਾ ਉਹ, ਜਾਂ ਜਿਹੜੇ ਆਪਣੇ ਪੁਰਾਣੇ ਉਹ ਵੀ ਚੱਕ ਲਾਂਗੇ।
ਐ ਕਰੀ, ਇੱਕ ਅੱਧਾ ਹੁਣ ਵੱਧ ਹੀ ਚੱਕ ਲਈ ਲੱਗ ਜਾ ਹੱਥ।
ਹਾਂ, ਵੱਧ ਹੀ ਚੱਕਾਂਗੇ ਬਾਪੂ ਜਦੋਂ।
ਉਹੀ ਕਹਿਦੀ ਆ ਵੀ ਲਾਲ ਖੰਭਾਂ ਵਾਲਾ ਮੇਰਾ, ਸਰਦਈ ਖੰਭਾਂ ਵਾਲਾ ਉਹਨਾਂ ਦਾ, ਕਾਲੇ ਦਾ, ਉਹੀ ਨਾ ਲਈ ਜਾਈ ਹੈਂ, ਪਿੰਡ ਵਾਲਿਆਂ ਦੇ ਅੱਧੇ ਪਿੰਡ ਤੇ ਗਿਣਿਆ ਜੀ।
ਬਸ ਠੀਕ ਆ ਬਾਪੂ। ਹਾਂ, ਪਿੰਡ ਵਾਲਿਆਂ ਦੀ ਗਿਣਾ ਦਾਂਗੇ ਆਪਾਂ। ਬਸ ਠੀਕ ਆ ਬਾਪੂ।
ਹਾਂ, ਚੋਰ ਤਾਂ ਜਦੋਂ ਚੋਰੀ ਉਹ ਮੰਨ ਜੇ ਨਾ, ਫਿਰ ਤਾਂ ਕਿੰਨੀ ਕਢਾ ਲਾ ਉਹ ਤੋਂ, ਓਨੀ ਮੰਨੀ ਜਾਂਦਾ ਗਾਂਹ ਦੀ ਗਾਂਹ।
ਹਾਂ, ਬਸ ਫਿਰ। ਨਾ ਠੀਕ ਆ ਬਾਪੂ। ਲੈ ਕਰੀਏ ਗੱਲ ਫਿਰ, ਚੱਲੀਏ।
ਚੰਗਾ ਫਿਰ ਆਉਣ ਦੇ। ਐ ਚੱਲਣ ਨੂੰ ਪੈਂਦਾ ਯਾਰ, ਬਰਾਤ ਜਾਣਾ, ਜਦੋਂ ਆਊਗਾ ਅਫਸਰ ਉਹਦੀ ਜਾਵਾਂਗੇ।
ਫਿਰ ਮੈਨੂੰ ਤਾਂ ਕਬੂਤਰ ਦਵਾ ਕੇ ਲਿਆ ਫਿਰ, ਮੈਨੂੰ ਨਹੀਂ ਪਤਾ।
ਕਬੂਤਰ ਲਾ ਆ ਲੈ ਲੈ ਮੇਰੇ ਕੋਲੇ ਲਾਲ ਜੇ ਖੰਭਾਂ ਵਾਲਾ ਚੋਦਾ ਕਬੂਤਰ ਦਾ, ਜਦੋਂ ਆ ਗਿਆ ਤੈਨੂੰ ਦਬਾ ਦੂੰਗਾ।
ਬਸ ਚੱਲ ਚੰਗਾ ਬਾਪੂ ਫਿਰ।
ਚੰਗਾ,
ਐਂ ਬੋਲਦਾ ਰਹਿਣਾ ਤੂੰ ਤਾਂ, ਗਾਲਾਂ ਹੀ ਕੱਢਦਾ ਸਾਰਾ ਦਿਨ।
ਕੱਢਦਾ ਗਾਲਾਂ, ਕੋਈ ਚਾਹ ਨਹੀਂ ਪਾਣੀ ਨਹੀਂ, ਭੈਣ ਚੋਦਾ ਤੜਕੇ ਦਾ ਤੋਰੀ ਫਿਰਦਾ ਆ।
ਹੋਰ।
ਆਹੋ।
ਆਹੀ ਹੈ ਨੰਬਰ ਦਾ ਕਰ ਘਰੇ ਸੀ ਨੰਬਰਦਾਰ ਘਰੇ ਹੋਵੇ ਨਾ।
ਉਹ ਨੰਬਰਦਾਰ ਸਾਹਿਬ
ਹਾਂਜੀ।
ਘਰੇ ਹੀ ਆ?
ਹਾਂਜੀ।
ਹੋਰ ਕੀ ਹਾਲ ਨੰਬਰਦਾਰ ਸਾਹਿਬ?
ਠੀਕ ਆ ਜੀ, ਵਧੀਆ।
ਹੋਰ ਠੀਕ ਹੈ?
ਠੀਕ ਆ ਜੀ। ਹਾਂਜੀ, ਦੱਸੋ।
ਆਪਣੇ ਇੱਥੇ ਹੋ ਗਿਆ ਪਿੰਡ 'ਚ ਰੌਲਾ ਕੋਈ, ਉਹਦੇ ਘਰੇ ਲੈ ਕੇ ਚੱਲਣਾ ਜੀ,
ਹਾਂਜੀ। ਕਿਹਦੇ ਜੀ?
ਗੁਰਦਿਆਲੇ ਦੇ।
ਕਬੂ ਕੀ ਹੋ ਗਿਆ ਜੀ ਉਹਨਾਂ ਦੇ?
ਉਹਨਾਂ ਦਾ ਕੋਈ ਕਬੂਤਰਾਂ ਕਬੂਤਰਾਂ ਦਾ ਰੌਲਾ ਜੀ।
ਅੱਛਾ, ਜਾ ਆਉਂਦੇ ਆ ਜੀ ਫਿਰ। ਆਜੋ, ਚਾਹ ਪਾਣੀ ਜੀ।
ਬਸ ਤੇ ਚਾਹ ਤੁਹਾਡੀ ਪੀਂਦੇ ਜੀ, ਕੋਈ ਗੱਲ ਨਹੀਂ। ਚਾਹ ਨਾ ਬਸ ਜੀ, ਕੋਈ ਗੱਲ ਨਹੀਂ, ਚਾਹ ਕੋਈ ਗੱਲ ਨਹੀਂ ਜੀ, ਕੋਈ ਗੱਲ ਹੈ ਜੀ।
ਆਜੋ ਜੀ, ਚਾਹ ਬਣਾ ਲੈਂਦੇ ਆ।
ਆ ਨਾਲ ਚੱਲੋ ਜੀ,
ਚਲੋ ਜੀ ਫਿਰ। ਠੀਕ ਹੈ ਜੀ, ਚੱਲਦੇ ਆ, ਚਲੋ।
ਘਰ ਉਹਨਾਂ ਦੇ ਘਰੇ ਲੈ ਕੇ ਚਲੋ ਜੀ। ਲਓ ਜੀ, ਚਲਾਓ ਮੋਟਰਸਾਈਕਲ, ਤੁਸੀਂ ਚਲਾਓ, ਕੋਈ ਗੱਲ ਨਹੀਂ। ਹੋਰ ਠੀਕ ਹੈ ਨੰਬਰਦਾਰ ਸਾਹਿਬ ਜੀ, ਪਰਿਵਾਰ ਠੀਕ ਹੈ ਨਾ?
ਚਲੋ ਜੀ, ਰੌਲਾ ਜਾਂ ਠੀਕ ਆ ਜੀ, ਵਧੀਆ। ਹਾਂਜੀ ਹਾਂਜੀ, ਵਧੀਆ।
ਚਲੋ ਵਧੀਆ ਹੀ ਚਾਹੀਦਾ।
ਚਾਹ ਤਾਂ ਬਣਾ ਲੈਂਦੇ ਜੀ ਘੁੱਟ।
ਨਾ ਬਸ ਚਾਹ ਤਾਂ ਕੋਈ ਗੱਲ ਨਹੀਂ, ਇੱਕੋ ਗੱਲ ਹੀ ਆ। ਹੁਣ ਤਾਂ ਕਿਹੜਾ ਚਾਹ ਦਾ ਟਾਈਮ ਹੈ, ਹੁਣ ਤਾਂ ਆਥਣ ਹੋ ਰਿਹਾ ਹੈਗਾ, ਦੂਜੀ ਚਾਹ ਦਾ ਟਾਈਮ ਹੋ ਜਾਂਦਾ। ਨੰਬਰਦਾਰ ਸਾਹਿਬ ਤੈਨੂੰ ਪਤਾ ਹੈ ਸਾਰਾ ਹੀ ਹੈਂ।
ਹਾਂਜੀ।
ਚਲੋ ਜੀ ਨੰਬਰਦਾਰ ਸਾਹਿਬ,
ਚਲੋ ਜੀ, ਬਾਹਲਾ ਧੱਕਾ ਨਾ ਕਰੋ ਫਿਰ, ਮੇਰੀ ਵੀ ਸੁਣਿਓ ਅਰਜੀ।
ਤੁਹਾਡੀ ਤਾਂ ਅਰਜੀ ਸੁਣਾਂਗੇ।
ਗਵਾਂਢ ਮੱਥਾ ਜੀ। ਚਲੋ ਜੀ ਫਿਰ, ਆਜੋ।
ਚਲੋ ਜੀ।
ਹੋਰ ਠੀਕ ਆ ਜੀ?
ਹਾਂ ਵਧੀਆ ਵਧੀਆ। ਆਪਣੇ ਕਣਕਾਂ ਤਾਂ ਠੀਕ ਖੜੀਆਂ ਨੰਬਰਦਾਰ ਸਾਹਿਬ?
ਹਾਂਜੀ ਹਾਂਜੀ, ਵਧੀਆ। ਸਾਡੇ ਤਾਂ ਕਣਕ ਇੱਕ ਨੰਬਰ ਆ ਜੀ।
ਬਸ ਹਾਂ, ਬਾਰਿਸ਼ ਨਾ ਪਵੇ ਫਿਰ ਤਾਂ ਸਹੀ ਆ, ਨਹੀਂ
ਹਾਂਜੀ ਹਾਂਜੀ,
ਹੋਰ
ਠੀਕ ਆ ਜੀ, ਵਧੀਆ।
ਚਲੋ ਠੀਕ ਹੀ ਚਾਹੀਦਾ। ਪਿੰਡ 'ਚ ਹੀ ਆ ਤੁਹਾਡੇ ਰੌਲਾ ਇਹਨਾਂ ਦਾ ਕੀ, ਕਬੂਤਰਾਂ ਕਬੂਤਰਾਂ ਦਾ ਕੀ ਰੌਲਾ ਪੈ ਰਿਹਾ ਹੈਗਾ?
ਕਬੂਤਰ ਕਵਾਤਰਾਂ ਦਾ ਹੋ ਗਿਆ ਹੋਊ ਜੀ ਰੌਲਾ, ਤੁਹਾਡੇ ਕੋਲੇ ਕੰਪਲੇਂਟ ਆਈ ਹੋਊਗੀ।
ਹਾਂ ਕੰਪਲੀਟ ਤਾਂ ਆਈ ਆ, ਉਹਨਾਂ ਦਾ ਕੋਈ ਜਵਾਕ ਜੂਕ ਜਾਂ ਉਡਾਉਂਦਾ ਹੋਊਗਾ। ਉਹ ਕਹਿੰਦੇ ਸਾਡਾ ਕਬੂਤਰ ਇਹਨਾਂ ਦੇ ਘਰੇ ਆਇਆ ਹੈਗਾ, ਕੋਈ ਕੰਪਲੀਟ ਆਈ ਹੈਗੀ।
ਅੱਛਾ ਜੀ।
ਹੁਣ ਚੱਲ ਦੇਖਦੇ ਹਾਂ ਆਪਾਂ ਨੰਬਰਦਾਰ ਸਾਹਿਬ।
ਕਰ ਦਿੰਦੇ ਆ ਜੀ ਮਸਲਾ ਹੱਲ।
ਹਾਂ ਕੋਈ ਗੱਲ ਨਹੀਂ, ਉਹ ਮੈਨੂੰ ਲੱਗਦਾ ਬਾਹਰ ਦਾ ਕੋਈ, ਬਾਹਰ ਦਾ ਬੰਦਾ ਹੈ, ਪਿੰਡ ਦਾ ਤਾਂ ਹਾਂ ਪਿੰਡ ਦਾ ਤਾਂ ਹੈ ਨਹੀਂ ਗਾ।
ਬਾਹਰ ਤਾਂ ਬਾਹਰੋਂ ਪਿੰਡ। ਅੱਛਾ, ਉਹਨਾਂ ਨੇ ਉਹਨਾਂ ਨੇ ਕਿਹਾ ਵੀ ਸਾਡਾ ਕਬੂਤਰ ਫੜ ਲਿਆ।
ਹਾਂ ਉਹਨਾਂ ਨੇ ਕਿਹਾ ਹੈਗਾ।
ਹਾਂ, ਸਾਡੇ ਆ ਰੱਖਦੇ ਆ ਨਾ ਮਕੰਦ ਕੇ।
ਅੱਛਾ ਇਹਨਾਂ ਦੇ ਰੱਖਦੇ ਹੈਗੇ ਮਕਾਨ ਕੇ, ਠੀਕ ਹੈ।
ਹੂੰ। ਲਓ ਜੀ, ਆਹ ਘਰ ਆਈ, ਮੈਂ ਤਾਂ ਦੱਸਤਾ ਹੁਣ।
ਅੱਛਾ ਆਹ ਘਰ ਆ ਕੇ, ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ।
ਆਜੋ ਤੁਸੀਂ ਵੀ ਆਜੋ ਨੰਬਰਦਾਰ।
ਉਹ ਗੁਰਦਿਆਲ ਕਰੀ ਆ ਕੇ
ਓਏ ਆਹੋ, ਕਿਹੜਾ ਓਏ?
ਨੰਬਰਦਾਰ ਆ ਮੈਂ, ਤੁਹਾਡੀ ਕੰਪਲੇਂਟ ਆਈ ਸੀ।
ਓਏ ਆ ਭੋਲਿਆ, ਹੋਰ ਨੰਬਰਦਾਰ ਆ ਗੋ।
ਠੀਕ ਆ, ਵਧੀਆ।
ਹਾਂ ਆ
ਇਹ ਮੁਲਾਜ਼ਮ ਆਏ ਸੀ ਮੇਰੇ ਕੋਲੇ, ਕਹਿੰਦੇ ਵੀ ਰੌਲਾ ਹੋ ਗਿਆ ਤੁਹਾਡੇ ਪਿੰਡ 'ਚ, ਨਾ ਚੱਲੋ।
ਆ ਬੈਠੋ। ਸਤਿ ਸ੍ਰੀ ਅਕਾਲ ਅਫਸਰੋ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆ ਅਫਸਰਾਂ ਨੂੰ ਕੁਰਸੀ ਲਿਆ ਕੇ ਤੇ ਮੇਰਾ ਸਿਰ ਭੱਜ ਕੇ।
ਹੋਰ ਠੀਕ ਆ।
ਆ ਨੰਬਰਦਾਰ ਬਹਿ ਜਾ, ਬਹਿ ਬਹਿ ਨੰਬਰਦਾਰ
ਨਾ ਬੈਠ ਜਾਂਦੇ ਆ।
ਲਓ ਜੀ।
ਬੈਠੇ ਬੈਠੇ, ਕੋਈ ਗੱਲ ਨਹੀਂ, ਬੈਠੇ।
ਬੈਠੋ ਅਫਸਰੋ ਬੈਠੋ।
ਕੰਪਲੇਂਟ ਤੁਸੀਂ ਲਿਖਾਈ ਹੈ?
ਹਾਂ ਹਾਂ, ਅੱਛੀ ਲਿਖਾਈ ਹੈ ਜੀ।
ਪੁੱਛ ਲਓ।
ਹਾਂ ਹਾਂ, ਪੁੱਜਰੋ ਦਾ ਪੋਤਾ ਜੀ ਉਹ।
ਮਕੰਦ ਸਿੰਘ।
ਹਾਂ, ਮਕੰਦ ਸਿੰਘ ਉਹਦਾ ਉਹ ਮੁੰਡਾ ਪੁੱਜਰੋ ਦਾ ਜੀ।
ਮੁੰਡਾ ਉਹਦਾ ਤੇ ਪੀਚੀ?
ਪੀਚੀ ਉਹ ਮਕੰਦ ਦਾ ਮੁੰਡਾ ਜੀ।
ਅੱਛਾ,
ਹਾਂ, ਪੁੱਜਰੋ ਦਾ ਜਨੀ ਪੋਤਾ।
ਪੋਤਾ ਆ ਗਿਆ, ਪੋਤਾ ਹੋ ਗਿਆ।
ਹਾਂ, ਉਹ ਇਹ ਸਾਡਾ ਮੁੰਡਾ ਵੀ ਰੱਖਦਾ ਕਬੂਤਰ ਅਫਸਰੋ, ਤੇ ਇਹ ਡਾਉਂਦੇ ਰਹਿੰਦੇ ਉਧਰ ਉਧਰ ਪਿੰਡਾਂ 'ਚ ਜਾਂਦੇ ਰਹਿੰਦੇ ਆ।
ਹਾਂ ਹਾਂ, ਠੀਕ ਹੈ। ਹਾਂ ਹਾਂ,
ਤੇ ਉਹ ਕਿਤੇ ਇਹ ਦਾ ਮੁੰਡੇ ਦਾ ਜ- ਸਾਡੇ ਦਾ ਬਾ- ਬਾਜ਼ੀਆਂ ਇੱਕ ਦੋ ਜਿੱਤਿਆ ਹੋਇਆ ਕਬੂਤਰ ਆ, ਤੇ ਉਹ ਮੁੰਡਾ ਕਿਤੇ ਚੱਕ ਲਿਆਇਆ ਬਾਜੀ ਤੋਂ, ਉੱਥੋਂ ਚੱਕ ਲਿਆਇਆ।
ਠੀਕ ਹੈ। ਉੱਥੋਂ ਚੱਕ ਲਿਆ ਆ?
ਅਸੀਂ ਉਹਨਾਂ ਦੇ ਘਰੇ ਵੀ ਗਏ ਸੀ ਅਫਸਰ ਇੱਕ ਦਿਨ, ਦਿੱਤਾ ਨਹੀਂ, ਸਾਡੇ ਨਾਲ ਗੱਲ ਪੈ ਗਿਆ।
ਅੱਛਾ, ਦਿੱਤਾ ਨਹੀਂ ਹੈ?
ਉਹ ਜਵਾਕ ਹੀ ਬਾਹਲਾ ਤੇਜ਼ ਆ ਉਹਨਾਂ ਦਾ।
ਤੇ ਆਪਾਂ ਤਾਂ ਕਰ ਦਾਂਗੇ ਸਿੱਧਾ ਫਿਰ।
ਬਸ ਅਫਸਰ ਮਿਹਨਤੀ ਹੈ ਵੀ ਸਾਡੇ ਕਬੂਤਰ ਦਵਾ ਦੇ, ਸਾਡੇ ਜਵਾਕ ਨੇ ਰੋਟੀ ਨਹੀਂ ਖਾਧੀ ਅੱਜ ਪੰਜ ਦਿਨ ਹੋ ਗਏ।
ਕਬੂਤਰ ਦਬਾ ਦਾਂਗੇ ਮੈਂ ਮਾੜਾ, ਕਬੂਤਰ ਦਬਾ ਦਿਓ ਬਸ, ਮਾੜਾ ਜਿਹਾ ਸਾਡੇ ਕੋਲ ਧਿਆਨ ਰੱਖੋ। ਕਬੂਤਰ ਤਾਂ ਆਪੇ ਦੇਊਗਾ, ਤਾਂ ਆਪਦੇ ਵਾਲੇ ਵੀ ਦੇਊਗਾ।
ਨਾ ਜੀ, ਤੇ ਤੁਹਾਡੇ ਚ ਤੇਲ ਅਸੀਂ ਪਾ ਦਿਆਂਗੇ। ਕਿਉਂ ਨੰਬਰਦਾਰਾ?
ਬਸ ਫਿਰ, ਬਸ ਆਥਣ ਦਾ ਆਥਣ ਦਾ
ਹਾਂ, ਬਸ ਬਾਹਲਾ ਵਾਧਾ ਨਾ ਵਧਾਇਓ ਗੁਰਦਿਆਲਾ,
ਆ
ਨਾ ਨਾ ਨੰਬਰਦਾਰਾ, ਦੇਖ ਆਪਾਂ ਤਾਂ ਤੁਹਾਡੇ ਨਾਲ ਆ, ਅੱਗੇ ਤੇ ਕਦੇ ਟਾਲੀ ਆਪਾਂ ਗੱਲ?
ਐਵੇਂ ਗਵਾਂਢ ਮੱਥਾ। ਹਾਂ, ਐਵੇਂ ਕੀ ਕਬੂਤਰ ਦੀ ਗੱਲ ਹੈ।
ਹਾਂ ਬਸ ਦੇ ਦੇ ਕਬੂਤਰ ਦੇ ਦੇ ਭਾਈ, ਅਸੀਂ ਕੀ ਕਰਨਾ।
ਹਾਂ, ਤੁਸੀਂ ਸਿਆਣ ਲਿਓ, ਇਹ ਦਵਾ ਦੇਣਗੇ ਮੁਲਾਜ਼ਮ ਦਾ
ਹਾਂ ਹਾਂ,
ਬਸ
ਸਾਪੇ।
ਕਬੂਤਰ ਤਾਂ ਮੈਂ ਸਿਆਲ ਲੂ ਬਾਪੂ।
ਮੁਲਾਜ਼ਮ ਬਸ ਸਿਆਣ ਲੇਗਾ।
ਹਾਂ,
ਬਸ ਸਿਆਣ ਲੇਗਾ ਤਾਂ ਕਬੂਤਰ।
ਦੇਖੀ ਲਾਜ ਖੰਭਾ ਵਾਲਾ ਤਾਂ ਇੱਕ ਮੇਰੇ ਕੋਲੇ ਵੀ ਸੀਗਾ, ਉੜਦਾ ਘਾਟਾ ਥੋੜਾ ਜਿਹਾ ਕੰਜਰ ਦਾ ਯਾਰ, ਪਤਾ ਨਹੀਂ ਇਹ ਬਿਮਾਰੀ ਕੀ ਆ, ਪਤਾ ਨਹੀਂ ਅਫਸਰ ਨੂੰ ਦਾਣਾ ਪਾਣੀ ਘੱਟ ਮਿਲਦਾ ਭਾਈ, ਐਂ ਹੋ ਮਿਲਦਾ।
ਉਹਦੇ ਉਹਦੇ ਮੈਨੂੰ ਤਾਂ ਫਰ ਹਜੇ ਫੁੱਟੇ ਨਹੀਂ ਗਏ,
ਨਹੀਂ ਨਹੀਂ, ਖੰਭ ਝਾੜ ਗਿਆ ਜੀ ਸਿਆਲ ਚ ਐਤਕੀ।
ਝਾੜ ਗਿਆ।
ਹਾਂ, ਸਿਆਲੂ ਕਬੂਤਰ ਆਓ ਸਿਆਲੂ।
ਝਾੜ ਪੈ ਗਿਆ।
ਸਿਆਲ ਕਬੂਤਰ ਕੋਈ
ਚਲੋ
ਹਾਂ ਹਾਂ,
ਗੱਲ ਨਹੀਂ
ਜੀ ਫਿਰ ਚਲੋ, ਮਕੰਦ ਨੂੰ ਫੜਨਾ ਜੀ।
ਚਲੋ ਜੀ, ਇਹਦੇ ਨਹੀਂ ਪਸੰਦ ਤਾਂ ਫਿਰ ਅਫਸਰ ਚਾਹ ਪਾਣੀ ਕੋਈ ਪੀਣਾ ਹੈ ਨੰਬਰਦਾਰ?
ਨਾ, ਬਸ ਬਸ ਕੋਈ ਨਹੀਂ। ਹੱਥ ਨੇ ਹੁਣ ਚਾਹ ਚਾਹ ਪਾਣੀ ਦਾ ਕਿਹੜਾ
ਹਾਂਜੀ,
ਕੋਈ ਚਾਹ
ਟਾਈਮ ਹੈ, ਤੈਨੂੰ
ਚਾਹ ਪਾਣੀ
ਪਾਣੀ ਕੋਈ?
ਪਤਾ ਹੈ।
ਤਾਂ ਪੀਆ ਕੇ ਲਿਆਇਆ ਜੀ ਮੈਂ ਘਰੋਂ।
ਉਹ ਆਇਆ ਸਾਡੀ ਮੈਚ ਵੀ ਨਹੀਂ ਅੱਜ ਤੱਕ ਮਿਲੀ ਸੀ ਨੰਬਰਦਾਰ, ਚਲ ਚੰਗਾ ਹੋ ਗਿਆ ਤੁਸੀਂ ਨਾ ਕਰਤੀ।
ਉਹ ਕੋਈ
ਚਲੋ ਕੋਈ ਨਹੀਂ ਜੀ,
ਤੇ ਸਾਰ
ਗੱਲ ਨਹੀਂ।
ਚਾਹ ਪਾਣੀ ਤਾਂ ਅਸੀਂ ਪੀਂਦੇ ਹੀ ਰਹਿੰਦੇ ਹਾਂ।
ਖੜਾ ਚੋਣ ਵਾਲਾ ਜੀ ਸੋਲੋ ਵੀ ਭਾਈ।
ਨਾ ਜੀ,
ਓਏ ਹੱਥ ਨੇ ਆਥਣ ਦਾ ਟਾਈਮ ਹੋ ਰਿਹਾ ਹੁਣ, ਕਿਹੜਾ ਚਾਹ ਦਾ ਟਾਈਮ ਹੈ।
ਲੈ ਚੱਲ ਫਿਰ ਮੁੰਡਿਆ।
ਚੱਲ ਬਾਪੂ ਆਇਆ।
ਚਲੋ ਅੱਜ ਲੈ ਕੇ ਚੱਲੋ ਸਾਨੂੰ, ਕਿਹੜਾ ਦੇਗਾ।
ਕਾਹਤੇ ਆਏ ਹੋ ਜੀ? ਆਏ ਅਫਸਰੋ, ਕਾਹਤੇ ਆਏ, ਸਕੂਟਰ ਤੇ ਕਿ?
ਹਾਂਜੀ, ਇਹਦਾ ਹਾਂ ਸਕੂਟਰ ਤੇ ਆਇਆ, ਮੋਟਰਸਾਈਕਲ
ਇਹ ਮੋਟਰਸਾਈਕਲ ਤੇ ਆਏ ਆ, ਇਹਨਾਂ ਮੁਲਾਜ਼ਮਾਂ ਦੀ ਖਿੱਚ ਵਾਲੀ ਹੈ, ਇਕੱਲੇ ਮੁਲਾਜ਼ਮ ਆਏ ਆ।
ਅੱਛਾ ਅੱਛਾ, ਹਾਂ, ਕੰਮ ਧੰਦਾ ਰਹਿੰਦਾ ਜੀ ਮੁਲਾਜ਼ਮਾਂ ਨੂੰ।
ਹਾਂ,
ਜੁੱਤੀ ਚੱਕ ਲਾ ਬਾਪੂ।
ਹਾਂ ਚਲੋ ਭਾਈ, ਸ਼ਾਬਾਸ਼ ਜੀ ਤੁਹਾਡੇ ਜਿਹੜੇ ਸਾਡੇ ਟੈਲੀਫੋਨ ਤੇ ਆ ਗਏ ਕਿਤੇ।
ਤੇ ਆ ਜਾਓ। ਹਾਂ ਹਾਂ, ਕੋਈ ਗੱਲ ਨਹੀਂ, ਤੁਸੀਂ ਬੰਦਾ ਦਿਖਾਓ ਸਾਨੂੰ, ਕਰ ਦਾਂਗੇ।
ਬੰਦਾ ਦੱਸੋ ਕਿਹੜਾ ਹੈਗਾ?
ਹੂੰ,
ਚਲੋ ਕੰਜਰ ਦੇ ਮੈਂ ਆਖਿਆ ਸੀ ਅਫਸਰੋਂ, ਮੈਂ ਕਿਹਾ ਤੂੰ ਛੱਡ ਦੇ, ਕੀ ਲੈਣਾ ਕਬੂਤਰਾਂ ਤੋਂ, ਇਹ ਕਿਹੜਾ ਮੰਨਦਾ।
ਬਾਪੂ ਆਪਾਂ ਤਾਂ ਬਾਜ਼ੀਆਂ ਜਿੱਤੀਆਂ, ਉਹ ਬਾਜ਼ੀਆਂ ਉਹ ਹੀ ਰੱਖ ਛੱਡੇ ਆਪਣੇ ਲੁਕੋ ਕੇ।
ਓਏ ਬਾਜ਼ੀਆਂ ਦਾ ਜਿੱਤਣਾ ਹਨ ਤੂੰ।
ਉਹ ਚਲੋ ਦਵਾ ਦਾਂਗੇ, ਕੋਈ ਗੱਲ ਨਹੀਂ, ਤੁਸੀਂ ਕਿਉਂ ਘਾਬਰਦੇ ਹੋਗੇ?
ਆ ਜਾਓ ਜੀ, ਆ ਜਾਓ, ਆ ਜਾਓ, ਆਏ ਜੀ, ਆ ਜਾਓ। ਚਲੋ ਸ਼ਾਬਾਸ਼ ਏ ਤੁਹਾਡੇ ਜਿਹੜਾ ਟਾਈਮ ਕੱਢ ਕੇ ਆ ਗਏ ਅਫਸਰੋ, ਇੰਨੀ ਧੰਨਵਾਦ ਆ।
ਆ ਜਾਓ ਆ ਜਾਓ। ਟਾਈਮ ਤਾਂ ਫਿਰ ਸਾਡਾ ਕੰਮ ਹੀ ਇਹ ਹੈ ਨਾ, ਡਿਊਟੀ ਤਾਂ ਫਿਰ ਦੇਣੀ ਪੈਂਦੀ ਹੈ, ਤੈਨੂੰ ਪਤਾ ਹੀ ਹੈ।
ਹਾਂ ਹਾਂ,
ਲੈ ਆ ਜਾਓ ਫਿਰ।
ਤੇ ਤੁਹਾਡਾ ਸਕੂਟਰ ਤੇ ਵਗ ਚੱਲਦੇ ਜੀ,
ਚਲ ਚੜੋ ਬਾਪੂ।
ਇੱਕ ਤੇ
ਹੋਰ ਬਹਿ ਜਾਂਗੇ।
ਹੋਰ ਜੀ,
ਇੱਕ ਤੇ ਤਾਂ ਚਾਰ ਜਣੇ ਉਹ ਯਾਰ ਸਾਡੇ।
ਕੁਛ ਨਹੀਂ ਹੁੰਦਾ, ਖਰਚਾ ਪਾਣੀ ਤਾਂ ਦੇਣਾ ਹੀ ਆ, ਸਾਡਾ ਤੇਲ
ਕਿੱਥੇ ਜੇ
ਹੋਰ ਜੀ ਸਾਨੂੰ।
ਬਚ ਰਹੂਗਾ। ਕਿਉਂ ਨੰਬਰਦਾਰਾ?
ਕਿੱਥੇ ਜੇ ਘਰ ਆ, ਤੁਰਕੀ ਵੱਲ ਚੱਲਦੇ ਆ,
ਉਹ ਤਾਂ ਅਗਲੀ ਫਿਰਨੀ ਤੇ ਆ ਜੀ।
ਐਡੀ ਦੂਰ ਜਾਣਾ ਪਊ।
ਚੱਲ ਕੋਈ ਗੱਲ ਨਹੀਂ, ਬੈਠੋ।
ਹਾਂ, ਅਸੀਂ ਨਹੀਂ ਜਾਣਦੇ। ਹਾਂ
ਚੱਲ ਬੈਠੋ ਬੈਠੋ, ਕੋਈ ਗੱਲ ਨਹੀਂ।
ਲੈ ਬਹਿ ਜਾ।
ਬੈਠ ਬਾਪੂ।
ਬਹਿ ਜਾ ਨੰਬਰਦਾਰਾ, ਤੁਸੀਂ ਬੈਠੋ ਜੀ। ਬਹਿ ਜਾ ਬਹਿ, ਮੈਂ ਤਾਂ ਆਪੇ ਬਹਿ ਜੂਗਾ। ਲੈ ਆ ਜਾਓ ਜੀ।
ਖੋਜਾ ਖੋਜਾ, ਮੈਂ ਚਾਦਰਾਂ ਨਾਲ ਕੇ ਆਹ, ਬੜੇ ਤੰਗ ਕਰਦਾ ਮੈਂ।
ਚੱਲੀਏ ਤੋਰੀਏ।
ਚਲੋ ਜੀ, ਚਲੋ ਜੀ।
ਚਲੋ ਜੀ। ਆਹੀ ਆ ਜੀ ਮੁਲਾਜ਼ਮ ਜੀ ਘਰ, ਆਹੀ ਆ, ਚੱਲ ਆਹੀ ਆ।
ਆਹੀ ਆ ਆ ਆਹ, ਹੌਲੀ ਤੇ ਭਾਈ, ਦੇਖੀ ਮੁੰਡਿਆ, ਬਾਟ ਨਾ ਖਾ ਲਈ ਓਏ, ਹੌਲੀ ਕਰ ਦੋ ਜੀ ਬੰਦ।
ਚੱਲ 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 ਚਲੋ ਉਤਰੋ, ਉਤਰੋ।
ਚੱਲ ਨੰਬਰਦਾਰ, ਤੂੰ ਚੱਲ ਭਾਈ, ਮਾਰ ਬੋਲ।
ਚਲੋ ਜੀ, ਆ ਜਾਓ।
ਚੱਲ ਲੈ ਪਤਾ ਕਿਹੜੇ ਹੈਗੇ।
ਚੱਲ ਚੱਲ, ਮੰਗ ਲਈਦਾ ਹੁੰਦਾ,
ਮਾਰੋ ਬਾਜ ਜੀ।
ਉਹ ਮਕੰਦ,
ਅਫਸਰਾਂ ਤੋਂ ਅੱਗੇ ਰਹਿੰਦੇ।
ਮਕੰਦ।
ਆਓ ਆਜੋ ਜੀ, ਕਿਹੜਾ ਟੱਪੇਗਾ? ਹਾਂ
ਚੱਲ ਫਿਰ ਘਰੀ ਬੋਲੀ ਜਾਂਦਾ ਮੈਨੂੰ ਲੱਗਦਾ ਹਨਾ।
ਹਾਂ, ਘਰੇ ਹੀ ਆ ਗਿਆ ਪਿਆ ਵੈਸਾ।
ਚੱਲ ਚੱਲ ਚੱਲ,
ਉਹ ਮਕੰਦ,
ਬੋਲ ਮਾਰ ਲਓ ਜੀ।
ਉਹ ਮਕੰਦ, ਤੇ ਬੋਲਦੇ ਨਹੀਂ ਕਿ ਸੁੱਤਾ ਪਿਆ?
ਬੇਬੇ, ਆ ਪੁਲਿਸ ਆ ਗਈ। ਬਾਪੂ, ਬਾਪੂ, ਲੋਕ ਐਸੇ ਜੀ, ਪੁਲਿਸ ਆ ਗਈ।
ਹਾਂ, ਉਹ ਭਾਂਦਾ ਜਾਂ
ਆ ਜਾ
ਲੋਕ ਆ, ਲੋਕ ਆ।
ਉਰੇ ਆਓ, ਕਿੱਦਾਂ
ਮੇਰਾ ਸਾਲਾ ਪੁਲਿਸ ਆ ਗਈ।
ਉਹ ਕਿਹੜਾ ਵਾ?
ਇਹਦਾ ਲੁੱਕ ਜਾਂਦਾ
ਬਾਹਰ ਨਿਕਲ ਉਹ, ਨਿਕਲ ਬਾਹਰ, ਕਿਹੜਾਗਾ?
ਹਾਂਜੀ, ਹਾਂਜੀ। ਖੜੇ ਹੋ,
ਇਹਨੂੰ ਫੜੋ ਜੀ, ਫੜੋ ਇਹਨਾਂ ਨੂੰ,
ਬਾਹਰ ਨਿਕਲ, ਨਿਕਲ ਬਾਹਰ,
ਖੜੇ ਹੋ, ਖੜੇ ਹੋ।
ਫੜੋ ਜੀ,
ਹੱਥ ਨਾ ਲਾਇਓ ਬੰਦੇ ਦੇ।
ਨਿਕਲ ਬਾਹਰ।
ਆ ਜੀ
ਫੜੋ ਜੀ।
ਖੜ ਜਾਓ ਜੀ ਮੁਲਾਜ਼ਮ ਸਾਹਿਬ, ਖੜੇ ਹੋ।
ਜਨਾਬ ਜੀ, ਅਸੀਂ ਤਾਂ ਕੋਈ ਗਲਤੀ ਨਹੀਂ ਕਰੀ
ਇਹਦਾ ਕੋਈ ਕਸੂਰ ਨਹੀਂ ਜੀ ਉਹਦਾ ਉਹਦਾ ਜੂੜੇ
ਆਓ ਆਈ।
ਅੱਛਾ, ਹਾਂ ਬੋਲ ਬਾਈ।
ਵਾਲੇ ਦਾ।
ਮੇਰੇ ਕੋਲ ਕਬੂਤਰ ਇਹਨਾਂ ਦਾ ਨਾ ਆ ਜੀ।
ਇੱਧਰ ਆ, ਇੱਧਰ ਆ, ਇੱਥੇ ਆ ਸਾਹਮਣੇ।
ਜਨਾਬ ਜੀ।
ਨਾ ਹੁਣ ਵੀ ਨਾ ਮੰਨਣਾ ਏ।
ਕੌਣ? ਮੈਂ ਮੰਨ- ਮੈਂ ਕਹਿਣਾ
ਹਾਂ ਹਾਂ ਕਹਿਣਾ।
ਮੇਰਾ ਸਾਲਾ ਤੂੰ
ਹੈਗਾ ਕਬੂਤਰ ਕੇ ਨਾਂ ਤੇਰੇ ਕੋਲ? ਐਂ ਦੱਸ ਮੈਨੂੰ।
ਹੈ।
ਕਬੂਤਰਾਂ ਪਿੱਛੇ ਮੇਰਾ ਸਾਲਾ ਤੂੰ ਪੁਲਿਸ
ਨੰਬਰਦਾਰਾ ਮੰਨ ਗਿਆ ਕਿ ਨਹੀਂ?
ਹਾਂ ਹਾਂ, ਮੰਨੂਗਾ।
ਛਡਾਲੀ ਮਰਵਾ ਤੇ ਜਨਾਬ ਜੀ।
ਮੁਲਾਜ਼ਮ ਸਾਹਿਬ ਜੀ, ਮੇਰੀ ਗੱਲ ਸੁਣੋ। ਮੇਰੇ ਕੋਲ ਕਬੂਤਰ ਆਇਆ ਸੀ,
ਸਤਿ ਸ੍ਰੀ ਅਕਾਲ
ਅੱਛਾ
ਮੈਂ ਫੜਾਤਾ ਵੀ ਮੈਨੂੰ ਪਤਾ ਨਹੀਂ ਸੀ ਕਿਹਦਾ ਹੈ, ਮੈਂ ਫੜਾਤਾ ਹੋਰ ਨੂੰ।
ਅੱਛਾ, ਕਿਹਨੂੰ ਫੜਾਏਗਾ?
ਹੈ, ਮੀਰਪੁਰੋਂ ਮੁੰਡਾ ਸੀ ਜੀ।
ਚੱਲ ਨਾਲ ਲੈ ਕੇ ਚੱਲ ਫਿਰ।
ਨਾਲ ਕੀ ਜੀ, ਹੁਣ ਉਹਨਾਂ ਨੇ ਕੀ ਪਤਾ ਕਿੱਥੇ ਟਪਾਤਾ।
ਆ ਡਾਂਗ ਦਿਖਦੀ ਆ?
ਜਨਾਬ ਜੀ।
ਪਾ
ਤਾਂ ਫਿਰ
ਤੁਸੀਂ ਚੰਗੇ ਬੰਦੇ ਯਾਰ,
ਲਿਆ ਨਾ ਮੂੰਹ ਤਾਂ ਹੁਣੇ ਹੁਣੇ ਮੰਨੇਗਾ।
ਇਹ
ਕਬੂਤਰ ਪਿੱਛੇ ਪੁਲਿਸ ਯਾਰ
ਆ
ਲਕੋਈ ਬੈਠਾ ਹੋਊਗਾ।
ਪਾਏਂਗੇ ਯਾਰ।
ਦਿਖਾਇਆ ਮੜੀ
ਮੰਨਿਆ ਹੀ ਨਹੀਂ ਇਹ।
ਕੋਕੇ ਲੱਗੇ ਆ,
ਕੋਕ। ਅਰੇ ਬਾਂਸ ਦੀ ਆਈ,
ਮੰਨਿਆ ਨੀ। ਉਹ ਮੇਰਾ ਸਾਲਾ
ਦੱਸਾਂ ਕਿ ਬਾਹਰ ਦੀ ਆ।
ਮਹਾਰਾਜ ਜੀ ਇੱਥੇ ਹੀ ਪਾ ਲਓ ਜੀ ਇਹਨੂੰ।
ਕੁੱਟ ਪਵਾਏਗਾ ਤੂੰ।
ਅਰੇ ਬਾਂਸ ਦੀ ਹੈ ਫਿਰ।
ਮੈਂ ਇੱਥੇ ਹੀ ਕਰੂੰਗਾ ਦੋੜੇ ਦਲਾਲ ਸਾਹਿਬ।
ਉਹ ਤੂੰ ਕਬੂਤਰ ਦੱਸ ਕਿੱਥੇ ਹੈਗਾ?
ਉਹ ਦੱਸ ਦੇ ਯਾਰ, ਲੰਬਰਦਾਰ ਆਇਆ। ਹੋਰ ਜੀ, ਸਤਿ ਸ੍ਰੀ ਅਕਾਲ।
ਹੋਰ ਕਰਾ ਦਿਆਂਗੇ ਕੰਮ ਧੰਦਾ ਤੁਹਾਡਾ।
ਸਤਿ ਸ੍ਰੀ ਅਕਾਲ।
ਦੇਖ ਮਕੰਦਿਆ, ਤੇਰਾ ਨਾ ਮਕੰਦਾ,
ਹਾਂਜੀ। ਹਾਂ ਹਾਂ।
ਆਪਦੇ ਮੁੰਡੇ ਤੋਂ ਕਬੂਤਰ ਦਬਾ ਦੇ
ਮਾਤਾ ਜੀ ਆ ਜਾਓ ਉਰੇ।
ਤੇ ਨਹੀਂ ਤਾਂ ਮੈਂ ਕਰ ਦੂੰਗਾ ਸਿੱਧਾ ਇਹਨੂੰ।
ਆਇਆ ਬੇਬੇ ਆਇਆ, ਪਾਲਾ ਦਰਸ਼ਨ ਮੁਲਾਜ਼ਮਾਂ ਦੇ।
ਮੇਰਾ ਬਈ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮਾਤਾ ਜੀ, ਪੁਲਿਸ ਆ ਗਈ, ਬੁਰੇ ਹਾਲ ਹੋ ਗਏ।
ਪੁਲਿਸ ਤਾਂ ਹੁਣ ਆਉਣੀ ਆ।
ਕਦੇ ਪੁਲਿਸ ਦੇਖ ਲੈ, ਆਪਣੇ ਘਰੇ ਪਾਏ ਨਹੀਂ ਕਰਿਆ ਕਿਸੇ ਪੁਲਿਸ ਨੇ।
ਨਾ ਮਾਤਾ ਰੋ ਨਾ, ਕੋਈ ਨਹੀਂ, ਕੋਈ ਨਹੀਂ,
ਰੋਣਾ ਰੋਣਾ
ਆ ਕੁੱਤੇ ਨੇ ਸਾਲਾ ਤੂੰ ਚੱਜ ਦੇ ਕੰਮ ਕਰਦਾ ਕਿਉਂ ਆਉਂਦੀ ਅੱਜ?
ਕੋਈ ਨਹੀਂ।
ਕੋਈ ਨਹੀਂ, ਫਿਰ ਕੀ ਹੋ ਗਿਆ ਆ ਗਈ।
ਉਹ ਤੁਸੀਂ
ਹਜੇ
ਕਬੂਤਰ ਫੜਦਾ ਲੋਕਾਂ ਦੇ ਆਪ ਦੇ ਥੋੜ੍ਹਾ ਖੁੱਡਾ ਭਰ ਰੱਖਿਆ।
ਦੇਖ ਮਕੰਦਿਆ,
ਅਸੀਂ ਕਦੇ ਦੇਖਿਆ ਨਹੀਂ ਸੀ ਘਰ ਵੀ ਕਿਤੇ ਪੁਲਿਸ ਵਾਲੇ ਦਾ ਕੁੱਤੇ ਬਹਿੰਦੇ ਨੇ।
ਹਾਂ, ਮੇਰੇ ਕੋਲ ਤੁਸੀਂ ਕਹਿੰਦੇ ਸੱਦਿਆ।
ਇਹਨੇ ਮਰਵਾਏ ਆ, ਇਹਨੇ
ਜੇ ਤੂੰ ਕਬੂਤਰ ਦੇ ਦੇ ਮੁਲਾਜ਼ਮ ਜੀ, ਕਿੰਨਾ ਪੁੱਠਾ
ਦੇਖ
ਮਰਵਾਏ ਆ।
ਬੋਲਦਾ ਜੀ ਸਿਆਣੇ ਬਿਆਣੇ ਬੰਦੇ ਨੂੰ।
ਓਏ, ਤੂੰ ਕਰਤਾ ਕਰਦਾ ਚੁੱਪ ਕਰ ਨਾ।
ਉਹ ਤੁਸੀਂ ਕਬੂਤਰ ਦੇ ਦਿਓ ਵੈਸੇ, ਰੌਲਾ ਖਤਮ ਆ ਯਾਰ।
ਲੰਬਰਦਾਰ ਕਬੂਤਰ, ਲੰਬਰਦਾਰ ਦਾ
ਮਕੰਦਿਆ ਮੇਰੀ
ਮਕਾਨ ਨੂੰ ਪੁੱਛ ਲਓ ਕਬੂਤਰ, ਮਕਾਨ ਨੂੰ ਪੁੱਛ ਲਓ ਭਾਈ, ਇਹ ਦਵਾ ਦੂਗਾ ਮਕਾਨ ਇਹਨੂੰ।
ਕਬੂਤਰ ਦਵਾ ਦਾਂਗੇ। ਹਾਂ ਭੱਜਣ ਸਾਲਿਆ ਕੁੱਟਣਗੇ ਮੈਂ।
ਕਣਕ ਕਣਕ ਹੋ ਜਾਣਾ ਇਹ ਮੁਲਾਜ਼ਮ ਸਾਹਿਬ ਭੱਜ ਜਾਣੇ।
ਦੇਖ ਟੱਪ ਜਾ ਤੂੰ, ਤੈਨੂੰ ਲੈ ਕੇ ਜਾਣਗੇ ਚੱਕ ਕੇ।
ਐ ਕਰੋ ਜੀ, ਇਹ ਇਹਨੂੰ ਫੜ ਕੇ ਫੜ ਲਓ ਜੀ।
ਮਾੜਾ ਜਿਹਾ ਆ ਗਿਆ ਮੁਲਾਜ਼ਮ ਸਾਹਿਬ ਆ ਗਿਆ ਜੀ।
ਇੱਥੇ ਬੈਠਦਾ ਕਿ ਤੈਨੂੰ ਮੈਂ ਦੱਸਾਂ, ਮੈਂ ਇੱਥੇ ਹੀ ਸਿੱਧਾ ਕਰ ਦੂੰਗਾ।
ਨੰਬਰਦਾਰ ਤੇਰੀ ਜ਼ਿੰਮੇਵਾਰੀ ਭਾਈ, ਬਾਂਹ ਫੜ ਤੇਰੀ।
ਬੈਠ ਦੇ, ਚਲੋ ਜਾ ਬੈਠ।
ਹੁਣ ਇੱਥੇ ਬੈਠ
ਪੁੱਤ ਕਬੂਤਰ ਦਵਾ ਦੇ ਇਹਨਾਂ ਦਾ।
ਬਾਹਰ ਤਾਂ ਛੱਡੋ ਜੀ,
ਹੈ ਤੂੰ ਮੇਰੇ
ਇਹ ਮੇਰੇ ਅੱਖ ਨੀ
ਮੈਂ ਵੀ ਬਾਪੂ ਕੋਲੇ ਜਾਣਾ।
ਓਏ
ਇਹ ਭੱਜੂਆ ਜੀ।
ਲੱਗਦਾ।
ਤੂੰ ਇੱਥੇ ਬੈਠ, ਸਾਨੂੰ ਵੀ
ਤੂੰ ਬੈਠ ਜਾ, ਮੈਂ ਤੈਨੂੰ ਦੱਸਾਂ।
ਇਹ ਚਬਲਾ ਤੂੰ ਹੀ ਚਬਲਾ ਮਕਾਨ ਤੇ।
ਜਨਾਬ ਜੀ ਪੁੱਛੋ ਨਾ ਜਵਾਬ ਕਰੋ।
ਮਕੰਦਿਆ, ਮੇਰੀ ਨਾਲ ਗੱਲ ਸੁਣ,
ਕੀ ਆਖੂਗਾ ਨੰਬਰਦਾਰ ਨੂੰ ਲਿਆਇਆ ਸੀ ਮੈਂ।
ਇਹ ਜਨਾਬ ਜੀ ਆਖੀ ਨਹੀਂ ਲੱਗਦਾ ਜੀ, ਅਸੀਂ ਬੜਾ
ਮੇਰੇ ਬਾਪੂ ਕੋਲੇ ਦਾ ਆਇਆ।
ਦੇਖ ਮੇਰੀ ਗੱਲ
ਸਮਝਾਉਂਦੇ ਆ, ਕੰਮ ਨਹੀਂ।
ਬਾਪ ਬਾਪੂ ਮੇਰੀ ਗੱਲ ਸੁਣ, ਮੈਂ ਬਾਹਰ ਨਾ ਛੱਡੋ ਜੀ।
ਸੁਣ ਲੈ, ਤੂੰ ਐ ਸਿਆਣਾ ਬੈਣਾ ਬੰਦਾ, ਕਿਤੇ ਜ਼ਬਾਨ ਦਾ ਖੁੱਡਾ ਕਟਾ ਦੇਗਾ ਨਾ, ਕਹਿ ਦੇ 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 ਤੇ ਨਹੀਂ ਤਾਂ ਮੈਂ ਸਿੱਧਾ ਕਰ ਦੂੰਗਾ।
ਭਾਈਦਾ ਕਿੱਧਰ ਹੈ?
ਉਹ ਦੇ ਦੇ ਮੇਰਾ ਸਾਲਿਆ
ਸੱਤ ਲੜੇ ਵਾਲਾ।
ਉਹ ਭੱਜੂਆ ਜੀ।
ਓਏ
ਕੌਣ ਤੂੰ ਭਰਾ ਹੋਇਆ?
ਕੌਣ ਜਦ ਹੈ ਫਿਰ ਉਹੀ ਗੱਲ ਉਹ ਭਾਈ
ਉਹ ਭੱਜ ਗਿਆ ਜੀ,
ਓ ਫੜਾ ਫੜਾ ਫੜਾ,
ਦੇ ਯਾਰ
ਉਹਦਾ ਉੱਡ ਗਿਆ ਫਿਰ।
ਹਾਏ ਉਹਦਾ
ਆਹ ਤਾਂ ਹੈਗਾ ਫਿਰ ਆਪਣੇ ਕੋਲੇ
ਆ ਤਾਂ ਹੈਗਾ,
ਆ ਹੈਗਾ ਆਪੇ ਮਸਲਾ ਹੱਲ
ਇਹ ਤਾਂ ਫਿਰ।
ਬਾਪੂ ਤਾਂ ਹੈਗਾ।
ਬੇਬੇ।
ਤੂੰ ਦੱਸ ਓਏ ਕਿਵੇਂ ਕਰਨਾ ਹੈਗਾ?
ਦੇ ਦੇ ਪੁੱਤ, ਤੂੰ ਕਬੂਤਰ ਦੇ ਦੇ ਇਹਨਾਂ ਦਾ।
ਮੈਨੂੰ ਕੀ ਪਤਾ ਜੀ, ਮੈਂ ਤਾਂ ਆਪ ਤੋਂ ਸੋਚੇ ਵਗਾ, ਮੈਂ ਤਾਂ ਪਤਾ ਹੀ ਨਹੀਂ ਨਾ ਕੰਜਰ ਨੇ ਤੇ
ਉਹ ਸਾਡੇ ਵਰਗਾ ਨਹੀਂ ਇਹ ਲਾਲਾ ਸਾਹਿਬ, ਸਿੱਧੇ ਤੈਨੂੰ ਸਿੱਧਾ ਤੁਰ ਲਾ ਦਾਂਗੇ। ਜਿਹੜਾ ਜਿਹੜਾ ਮੇਰੀ ਗੱਲ ਸੁਣ ਲੈ, ਜਿਹੜਾ ਤੁਰਦਾ ਨਾ ਲੰਘ ਜਾ ਮਾਰ ਕੇ।
ਜਨਾਬ ਜੀ ਸਿੱਧਾ ਮੇਰੀ ਛੋਟਾ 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 ਨਾ ਮਾਰੋ ਜਨਾਬ ਜੀ, ਛੋਟਾ ਕਾਹਨੂੰ ਜਨਾਬ ਜੀ,
ਤੂੰ ਖੜਾ ਹੁੰਨਾ ਕਿ ਤੈਨੂੰ ਮੈਂ ਦੱਸਾਂ? ਹੋ ਖੜਾ ਖੜਾ ਤੁਸੀਂ ਪੈਰ, ਓਏ ਹੋ ਖੜਾ
ਨੰਬਰਦਾਰਾ ਐ ਕਰ ਭਾਈ, ਇਹਨੂੰ
ਸਿੱਧਾ,
ਜਨਾਬ ਜੀ ਛੋਟਾ ਨਾ
ਲੈ ਚੱਲ ਆਪਦੇ
ਇਹਨੂੰ ਸਿੱਧਾ ਖੜਾ
ਮਾਰੋ।
ਪਿਓ ਨੂੰ।
ਹੋ, ਛੱਡ ਇਹਨੂੰ, ਛੱਡ, ਚੱਲ ਖੜਾ ਤੂੰ ਥਾਣੇ ਚੱਲ, ਚੱਲ ਖੜਾ।
ਹਾਂ, ਇਸੇ ਨੂੰ ਕਰ ਲਓ ਤੁਸੀਂ ਇਹਨਾਂ ਮਾਂ ਪੁੱਤਾਂ ਨੂੰ ਫੜ ਲਓ, ਥਾਣੇ ਲੈ ਚਲੋ ਜੀ।
ਓਏ ਉਹ ਤਾਂ ਬਜ਼ੁਰਗ ਆ, ਉਹਨੂੰ ਕਾਹਨੂੰ ਲੱਗੇ ਨਾ, ਇਹਨਾਂ ਨਾਲ ਚਲੀਏ, ਆਪੇ
ਇਹਨੂੰ ਲੈ ਚਲੋ ਮੁਲਾਜ਼ਮ ਜੀ, ਆਪੇ ਆਊ ਮੈਂ ਕਰਤਾ ਆਊ ਨਾ ਮੁੰਡਾ।
ਚੱਲ ਚੱਲ ਮੈਂ ਬਾਤ ਚੱਲਦਾ ਜੀ,
ਆਪੇ ਆਪੇ ਆਊਗਾ। ਚਲੋ ਚਲੋ
ਬਸ ਚਲੋ ਜੀ ਭਾਈ, ਆਪੇ ਆ ਜੂਗਾ ਮਗਰ।
ਦੇਖੋ ਤੁਹਾਡਾ ਕਬੂਤਰ ਵੀ ਦਬਾ ਦੂੰਗਾ ਐ ਮੈਨੂੰ ਬਜ਼ੁਰਗ ਬੰਦੇ
ਚਲੋ ਥਾਣੇ ਆ ਜੂਗਾ ਮੁੰਡਾ ਆਪੇ ਜੀ।
ਚੱਲ ਚੱਲ ਚੱਲ, ਇਹਨੂੰ ਲੈ ਚੱਲਦੇ ਆ, ਆਪੇ ਹੀ ਆਊਗਾ।
ਭਾਈ ਚੋਦ ਸਾਰੇ ਸਾਰੇ ਜਵਾਕ ਨੇ ਹੱਥ ਕੜੀ ਲਵਾਤੀ, ਮੈਂ ਕਹਿੰਦਾ ਥਾਣੇ ਚ
ਤੂੰ ਦੇਖ ਤਾਂ,
ਆ ਛੱਡੋ ਜੀ, ਛੱਡੋ, ਆਪਣੀ ਲੜਾਈ ਹੋਈ ਉਹਨੂੰ ਛੱਡੋ।
ਉਹ ਮੇਰਾ ਛਾਲ ਖੜ ਜਾ ਮੇਰਾ
ਲੈ
ਉਹ ਮੈਂ ਦੱਸਾਂਗੇ
ਇਹ ਮੁਲਾਜ਼ਮਾਂ ਨੂੰ ਪੈਂਦਾ ਭਾਈ ਭਾਈ ਦੇਖੋ
ਮੇਰੇ ਬਾਪੂ ਨੂੰ ਨਹੀਂ।
ਇਹ ਫੜੀ
ਜੀ,
ਉਹ ਜਨਾਬ
ਉਹ ਦੁਬਾਰੇ ਆ ਗਿਆ ਇਹ।
ਬੰਦਾ
ਬੱਚਾ ਮੁਲਾਜ਼ਮ ਸਾਹਿਬ, ਬੱਚਾ ਏ,
ਇਹ ਬੱਚਾ ਨਹੀਂ ਫਿਰ ਇਹ ਕਬੂਤਰ।
ਆ ਛੱਡ, ਛੱਡੋ ਛੱਡੋ
ਇਹਨੂੰ ਪਤਾ ਨਹੀਂ ਕੋਈ ਨੀ, ਕਬੂਤਰ ਦਵਾ ਦਿੰਦੇ ਆ।
ਫਿਰ ਇੰਨਾ ਮਾਤਾ ਦੇਖ ਲੈ
ਬਾਪੂ,
ਜਾ ਪੁੱਤ, ਤੂੰ ਦਵਾ ਦੇ
ਪਹਿਲਾਂ
ਚੱਲ ਉੱਥੇ ਆ।
ਕਬੂਤਰ।
ਮੇਰੇ ਬਾਪੂ ਨੂੰ ਕਿਹਨੇ ਮਾਰਿਆ?
ਜਾ
ਕੋਈ ਨਾ ਕੋਈ ਨਾ ਫਿਰ
ਚੱਲ
ਉੱਥੇ ਜਾ, ਤੈਨੂੰ ਕਹਿੰਦਾ
ਤੂੰ ਬ- ਬੱਚਾ
ਠੰਡਾ ਠੰਡਾ
ਦੇਖੋ ਜੀ, ਸੋਡਾ ਰੋਬ ਵੀ ਨਹੀਂ
ਦੇਣਾ ਹੁਣ ਕਬੂਤਰ
ਕਬੂਤਰ ਦਵਾ ਦੇ ਪੁੱਤ,
ਮੰਨਦਾ।
ਕਹਿੰਦੇ
ਦੇ ਦੇ ਇਹਨਾਂ ਦੇ ਕਬੂਤਰ।
ਕਬੂਤਰ ਕੱਲ ਨੂੰ ਦੇ ਦੂੰ, ਜਾਓ।
ਕੱਲ ਨੂੰ ਨੀ ਕਬੂਤਰ ਕਰੋ ਭਾਈ ਗੱਲ
ਕੱਲ ਨੂੰ ਦੇ ਜਨਾਬ ਜੀ।
ਹਾਂਜੀ,
ਆ ਲੰਬਰਦਾਰ
ਕਰੋ। ਇਹ ਕਹਿੰਦਾ ਮੁੰਡਾ
ਇਹਨੂੰ
ਸਾਹਿਬ ਨੂੰ ਪੁੱਛੋ ਜੀ।
ਕਹਿੰਦਾ ਕੱਲ ਨੂੰ ਦੇ ਦੂੰਗਾ।
ਇਹਨੂੰ ਅੱਜ ਹੀ ਕੋ ਫੇਰ ਹੱਥ ਨਹੀਂ ਮੰਨੂਗਾ।
ਮੇਰੀ ਗੱਲ ਸੁਣੋ ਜੀ,
ਅੱਛਾ ਫੇਰ ਹੱਥ ਨਹੀਂ ਮੰਨੂਗਾ।
ਹਾਂਜੀ,
ਜਨਾਬ ਜੀ ਉਰੇ ਆਓ, ਉਰੇ ਆਓ ਮਾੜਾ ਜਿਹਾ, ਉਰੇ ਆਓ, ਉਰੇ ਆਓ ਜੀ
ਮੈਂ ਨਾ ਤੁਹਾਨੂੰ ਨਾ ਕੱਲ ਨੂੰ ਕਬੂਤਰ ਉੱਥੇ ਫੜਾਂਗੇ।
ਕਿੱਥੇ ਜੀ?
ਮਾੜਾ ਜਿਹਾ, ਮੇਰੀ ਗੱਲ ਸੁਣੋ।
ਹਾਂ ਬੋਲ।
ਆ ਜਾ ਪੁੱਤ, ਦੇ ਦੇ ਕਬੂਤਰ, ਦੇ ਦੇ ਪੁੱਤ ਇਹਨਾਂ ਦਾ।
ਕਬੂਤਰ ਪਿੱਛੇ ਐਡੀ ਰਨ ਪਵਾਤੀ, ਕੋਈ ਚਾਹ ਪਾਣੀ ਲੈ ਲਓ ਜੀ, ਛੱਡੋ ਪਰੇ ਐਵੇਂ।
ਹੈ ਨਹੀਂ ਬੇਬੇ ਮੇਰੇ ਕੋਲ।
ਚਾਹ ਪਾਣੀ ਪਤਾ ਹੀ ਗੱਲ, ਉਹ ਕਹਿੰਦੇ ਸਾਡਾ ਹੈ ਹੀ ਦੋ ਲੱਖ ਦਾ ਕਬੂਤਰ, ਬਾਜੀਆਂ ਜਿੱਤਿਆ ਹੋਇਆਗਾ, ਬਾਜੀਆਂ ਜਿੱਤਿਆ ਹੋਇਆ ਕਬੂਤਰ ਹੈ।
ਦੋ ਲੱਖ ਦਾ ਅੱਧਾ ਕਬੂਤਰ ਕੋ ਨਾਠ ਗਿਆ ਨਾ ਲੈ ਜਨਾਬ ਜੀ।
ਉਹ ਮੈਨੂੰ ਨਹੀਂ ਪਤਾ ਬਈ, ਉਹ ਕਹਿੰਦੇ ਕਬੂਤਰ ਬਾਜੀਆਂ ਜਿੱਤਿਆ ਹੋਇਆ, ਦੋ ਲੱਖ ਦਾ ਕਬੂਤਰ ਹੈ। ਹੁਣ ਤੇਰੇ ਮੁੰਡੇ ਨੂੰ ਕਹਿੰਦੇ
ਮ- ਮੁਲਾਜ਼ਮ ਸਾਹਿਬ ਜੀ, ਅਰੇ ਮਲੰਗ ਸਲੰਗ ਹੈਗੇ, ਉਹ ਤੁਰੇ ਫਿਰਦੇ ਆ।
ਮਲੰਗ ਸੰਗ ਇਹ ਕਹਿੰਦਾ ਮਾਰਨਾ ਗਿੱਟੇ ਦੇ ਡਾਂਗ, ਸਿੱਧਾ ਕਰੋ ਮੈਂ ਤੈਨੂੰ।
ਉਹ ਕਾਂ ਨੂੰ ਜਨਾਬ ਜੀ, ਬੱਚਾ ਬੱਚਾ ਹੈ, ਬੱਚਾ ਜੀ, ਬੱਚਾ ਜੀ,
ਤੁਸੀਂ ਤਾਂ ਆਪ ਆਹ ਤੇ ਇਹਦੇ ਹੋ।
ਬੱਚਾ ਕੋਈ ਨਹੀਂ, ਕੋਈ ਨਹੀਂ
ਬੱਚਾ ਨਹੀਂ ਹੈਗਾ,
ਤੁਹਾਨੂੰ ਤਾਂ
ਮੁਲਾਜ਼ਮ ਸਾਹਿਬ।
ਜਿਵੇਂ ਬੋਲਦਾ ਨਾ ਮੱਤ ਨਹੀਂ ਸਿਖਾਈ ਗਈ।
ਨਾ ਕੋਈ ਬੋ- ਤੁਹਾਨੂੰ ਤਾਂ ਕੋਈ ਬੋਤਲ ਦੇ ਦੇ ਉਹਦੇ ਮਗਰ ਆ ਆ
ਆ ਬੱਚਾ ਸਾਲਿਆ ਇਹ ਨਹੀਂ ਕਰਦੇ ਜਨਾਬ ਹੈ
ਬੋਲਦਾ ਪੁਲਿਸ ਵਾਲਿਆਂ ਨਾਲ ਕਰ ਲੈਣਾ ਸਿੱਧਾ।
ਸਿੱਧਾ ਕਰ ਲਿਆ।
ਓਏ ਇਹ ਮੈਨੂੰ ਲੱਗਦਾ ਤੇਰੇ ਗਿੱਟੇ ਸਿੱਧੇ ਕਰਾਊਗਾ ਮਾਸਾ, ਜਿਹੜਾ ਤੂੰ
ਅੜਬ ਵਾਲਾ
ਕੌਣ
ਕਿਹੜਾ ਇਹ ਤੁਰਦਾ ਨਾ।
ਨਾ ਜੀ, ਇਹ ਤਾਂ ਵਿਚਾਰੇ ਦੇ ਨੇ, ਇਹਨੂੰ ਇਹਨੂੰ ਨਾ ਕਹੋ ਜੀ,
ਤੇਰੇ ਮਾਰ ਕੇ ਲਗਾ ਬਾਪੂ ਦੇ।
ਮਾਤਾ
ਹਾਂ, ਆ ਦਿਖਾ ਨਾਮ ਕਿਹਦੇ ਕਿਹਦੇ ਲਿਖਿਆ।
ਇਹਨੂੰ ਨਾ ਕਹੋ ਜੀ। ਇਸੇ ਨੂੰ ਇਸੇ ਨੂੰ ਕੁੱਟੋ, ਇਸੇ ਨੂੰ ਕੁੱਟੋ ਜੀ, ਸਾਨੂੰ ਨਾ ਕੁਛ ਆਖੋ।
ਤੜਕੇ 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 ਤੁਹਾਡਾ ਕਬੂ-
ਚਲੋ ਐ ਕਰੋ ਜੀ, ਆ ਨੰਬਰਦਾਰ ਦੀ ਗਵਾਹੀ ਪਵਾ ਲਓ, ਤੜਕੇ
ਬਾਈ ਤੜਕੇ
ਲੈ ਲਓ, ਲੈ ਲਓ ਭਾਈ ਨੰਬਰ ਦਾ।
ਕਬੂਤਰ ਦੇ ਆਊਗਾ।
ਤੜਕੇ ਤੁਹਾਡਾ ਕਬੂਤਰ
ਬਸ
ਦੇਣਾ
ਨਾ ਤੁਹਾਡਾ ਕਬੂਤਰ
ਨੰਬਰਦਾਰਾ ਠੀਕ ਆ ਜੀ।
ਮੈਂ ਤੜਕੇ ਕਬੂਤਰ
ਤੜਕੇ ਘਰੇ ਫੜਾ ਦਿਆਂਗੇ।
ਨੰਬਰਦਾਰ
ਫੜਾਉਂਗੀ।
ਮੁਲਾਜ਼ਮ
ਸਾਈਨ ਸਾਈਨ ਕਰਾ ਦਿਓ ਜੀ।
ਬਸ ਠੀਕ ਹੈ, ਇਹ ਨਿਆਣਾ
ਸਾਈਨ ਕਰਾ ਲਓ,
ਹਾਂ
ਜੀ, ਨਿਆਣਾ ਹਲੇ।
ਮੈਂ ਸਾਈਨ ਕਰਵਾਉਣਾ।
ਗੁਰਦਿਆਲਿਆ ਦੱਸ,
ਇਹ ਵੈਸੇ ਜ਼ਿੰਮੇਵਾਰੀ ਹੋਵੇ ਜੀ ਨੰਬਰਦਾਰ ਦੀ, ਤੜਕੇ ਫੜਾ ਦੇਣਗੇ ਸਾਨੂੰ ਤਾਂ ਲੋੜ ਨਹੀਂ।
ਜ਼ਿੰਮੇਵਾਰ? ਹਾਂ ਨੰਬਰਦਾਰ ਸਾਹਿਬ, ਜ਼ਿੰਮੇਵਾਰ ਲੈਣਾਗਾ ਤੂੰ ਇਹਨਾਂ ਦੀ?
ਇੱਕ ਗੱਲ ਹੈ ਜਨਾਬ, ਓਏ
ਜ਼ਿੰਮੇਵਾਰੀ ਮੈਂ ਤਾਂ ਕੀ ਲੈਣਾ ਜੀ, ਓਏ ਹੁਣੀ ਮੁੱਕਰੀ ਜਾਂਦੇ ਆ।
ਜਨਾਬ ਜੀ, ਕਬੂਤਰ ਤਾਂ ਦੇਖੋ ਜੀ
ਨਾ ਜੀ, ਤੜਕੇ ਦੇ ਦਾਂਗੇ ਕਬੂਤਰ ਅਸੀਂ।
ਤੈਨੂੰ ਮਾਤਾ ਤੇ ਵਿਸ਼ਵਾਸ ਆ ਤਾਂ ਫਿਰ ਤਾਂ ਦੇਖ ਲੈ, ਜ਼ਿੰਮੇਵਾਰ ਲੈ ਲੈ।
ਖੰਭ ਪੱਟ ਰੱਖਿਆ।
ਦੇ ਦਾਂਗੇ ਤਾਂ ਦੇ ਦਾਂਗੇ ਤੜਕੇ, ਤੜਕੇ ਦੇ ਦਾਂਗੇ ਜੀ,
ਮਾਤਾ ਤੇ ਤਾਂ ਵਿਸ਼ਵਾਸ ਹੀ ਆ।
ਬਸ ਫਿਰ ਮਾਤਾ ਦਾ
ਤੜਕੇ ਕਬੂਤਰ ਲਿਆ ਦੂਗਾ ਮੇਰਾ ਮੁੰਡਾ।
ਕਿਉਂ ਮਕੰਦ ਸਿਆ,
ਜ਼ਿੰਮੇਵਾਰੀ ਲਈ ਜਾਂਦੀ ਆ।
ਇਹ ਮੇਰਾ ਪੋਤਾ ਖਰਾਬ
ਹਾਂਜੀ,
ਗੱਡੀ 'ਚ ਬਹਿਣਾ ਹੁਣ ਕਿ ਤੁਸੀਂ ਕਬੂਤਰ ਦੇਣਾ ਤੜਕੇ?
ਹੈ।
ਦੇਖੋ ਜੀ, ਤੜਕੇ ਕਬੂਤਰ ਖੰਭ ਪੱਟ ਰੱਖਿਆ ਆਪਦੇ, ਤੁਸੀਂ ਆਪ ਲਿਆਇਓ ਖੰਭ ਗਾ ਲਿਓ ਉਹਦੇ।
ਦੇ ਦਾਂਗੇ ਤੜਕੇ।
ਉਹ ਤਾਂ ਹੈਗੇ ਨੇ ਖੰਭ ਤਾਂ, ਕੋਈ ਲਾ ਲੈਣਗੇ, ਕੋਈ ਨਹੀਂ ਲਾ ਲੈਣਗੇ, ਨਵੇਂ ਲਾ ਲੱਗ ਜਾਣਗੇ।
ਔਰ ਇਹ ਖੰਭ ਉੱਡੇ ਪਏ ਆ ਡਾ ਤੇ ਮੈਂ ਡਾ ਤੇ ਛੋਟਾ ਜਵਾਕ ਯਾਰ ਉਹ ਤੁਰਿਆ ਫਿਰਦਾ।
ਉਹ ਤੂੰ ਫਿਰ ਬਾਹਲਾ ਬੋਲਦਾ ਤੇਰੇ ਕਿਤੇ।
ਇਹਨਾਂ ਨੂੰ ਬੋਲਣ ਦੀ ਸਵਾਲ
ਚੱਲ ਕੇ ਠੀਕ ਆ ਨੰਬਰਦਾਰ, ਜ਼ਿੰਮੇਵਾਰੀ ਹੋ ਗਈ ਭਾਈ, ਚੱਲ ਤੜਕੇ ਦੇ ਦਿਓ।
ਜ਼ਿੰਮੇਵਾਰੀ ਆ ਮਕਾਨ ਦਾ, ਤੂੰ ਆਪਦਾ ਇਹਦੇ ਪਰਦੇ ਨਾਲ ਕਬੂਤਰ ਇਹਨਾਂ ਨੂੰ ਫੜਾ ਦੇ।
ਇਹਦੀ ਮਾਂ ਮਰ
ਤੜਕੇ ਤੜਕੇ ਤੁਹਾਡੇ ਮੈਂ ਘਰੇ
ਓਏ ਇੱਕ ਮਿੰਟ ਰੁਕੋ, ਇੱਕ
ਇਹਦੀ ਮਾਂ
ਪਹੁੰਚਾ ਦੂੰ।
ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ, ਇੱਕ ਮਿੰਟ ਰੁਕੋ।
ਮਰ ਗਈ ਜਨਾਬ, ਇਹ ਚਾਂਬਲ ਗਿਆ ਜੀ, ਅਸੀਂ ਚਮੜਾ ਲਿਆ ਇਹ।
ਅੱਛਾ, ਇੱਥੇ ਆ ਕੇ ਗੱਲ ਕਰ ਸਾਹਮਣੇ।
ਓਏ ਇੱਕ ਮਿੰਟ ਰੁਕੋ। ਓਏ ਤੂੰ ਐਂਡ ਐਂਡ ਕਰ ਦੇ ਵੀਡੀਓ ਦਾ ਆ ਵੀ ਪੋ ਨੰਬਰਦਾਰਾ।
ਕੱਟੀ ਕੱਟੀ।
ਠੀਕ ਆ ਜੀ, ਵਧੀਆ।
ਜਨਾਬ ਸਾਹਿਬ, ਇਹਦੀ ਮਾਂ ਮੁੱਕੀ ਹੈ ਜੀ, ਮੈਂ ਤਾਂ ਪਾਲਿਆ ਮਸਾ ਔਖਾ ਨਾਲ।
ਠੀਕ ਹੈ ਜੀ।
ਇਹ ਤੇ ਨਿਆਣਾ ਹੈ ਜੀ, ਚਾਂਬਲ ਗਿਆ ਇਹ ਵਾਲਾ।
ਹਾਂਜੀ ਹਾਂਜੀ।
ਨਾ
ਮਾਤਾ ਠੀਕ ਆ, ਜ਼ਿੰਮੇਵਾਰੀ ਆ ਭਾਈ।
ਠੀਕ ਠੀਕ ਆ, ਠੀਕ ਆ, ਠੀਕ।
ਕੀ ਚੰਬਲ ਗਏ ਬੇ? ਕੋਈ ਨਹੀਂ, ਮਾਰ ਮਰ ਗਈ ਮਾਂ।
ਆਇਓ ਫਿਰ
ਪੱਕਾ
ਠੀਕ ਆ ਜੀ, ਚੱਲ ਕੋਈ ਨਹੀਂ,
ਅਫਸਰੋ, ਆਇਓ ਫਿਰ,
ਦੀਆਂ ਗੱਲਾਂ ਕਰਦੇ ਹਾਂ।
ਠੀਕ ਆ,
ਕੋਈ ਨਾ, ਕੋਈ ਨਾ
ਠੀਕ ਆ ਵੀ
ਚਲੋ
ਜੀ,
ਜ਼ਿੰਮੇਵਾਰੀ ਮੇਰੀ
ਬੋਲਿਆ।
ਤੜਕੇ
ਲੈ ਹੁਣ ਭਾਈ
ਜ਼ਿੰਮੇਵਾਰੀ ਫੜਾ।
ਜੀ ਕੋਈ
ਮਕੰਦਾ ਸਵੇਰੇ ਫੜਾ।
ਬਾਪੂ ਤੂੰ ਇੱਧਰ ਆਇਆ ਕੀ ਇਹਨਾਂ ਨਾਲ ਹੱਥ ਮਿਲਾਉਣਾ?
ਠੀਕ ਹੈ,
ਤੂੰ ਇੱਧਰ ਆ।
ਉਹ ਕਾਨੂੰ ਮੁਲਾਜ਼ਮ ਬੰਦਾ ਯਾਰ।
ਚਲੋ ਜੀ ਫਿਰ।
ਅਰੇ
ਆਇਓ ਭਾਈ।
ਚਲੋ।
ਦਾਰੂ ਦੇ।
ਚਲੋ।